ਠੀਕ ਹੈ ਜੀ।
ਕੋਈ ਕਾਰਵਾਈ ਨਹੀਂ ਹੁੰਦੀ।
ਸਾਡੇ ਜਿਹੜੇ ਸਿਲੰਡਰ ਉਹ ਵਿਕ ਗਏ। ਵੇਖੋ ਵੀ ਉੱਥੇ ਕਿੰਨਾ ਕੁਛ ਲਲਾਮ ਹੀ ਕਰਦਾ ਸੀ, ਕਿ ਇਹ ਨਹੀਂ ਜਾਂਦਾ ਵੀ ਕੀ ਕੁਛ ਹੋਇਆ।
ਲੋਹੇ ਦੀਆਂ ਲੈਟਰੀਆਂ ਬਣਾਈਆਂ ਸੀ ਬਹਿਣ ਵਾਸਤੇ ਜੀ, ਉਹ ਵੀ ਲੈ ਚੱਕ।
ਫਿਰ ਫਰਿੱਜਾਂ ਸਾਡੀਆਂ ਕੀ ਜਿਹੜੇ ਏਸੀ ਸੀਗੇ, ਸਭ ਕੁਛ ਮਤਲਬ ਵੀ
ਫਰਿੱਜਾਂ ਦੂਜੇ ਸਾਡੇ ਆ।
ਚੱਪਲ ਚੋਰ ਤੋਂ ਲਾ ਕੇ ਸਾਰਾ ਸਰਕਾਰ ਚੋਰ ਆਈ ਸਾਡੀ, ਟਰਾਲੀ ਚੋਰ, ਚੱਪਲ ਚੋਰ, ਕੜਛੀ ਚੋਰ, ਸਿਲੰਡਰ ਚੋਰ।
ਧੱਬਾ ਆਪਣੀ ਸਰਕਾਰ ਤੇ ਬਹੁਤ ਵੱਡਾ ਲੱਗਿਆ। ਇੱਕ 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 ਸਾਡਾ ਸਪੀਕਰ ਸਾਹਿਬ ਇਹ ਕਹਿੰਦਾ ਕਿ ਝੰਡੇ ਲੈ ਕੇ ਵਿਹਲੜਾ ਸਾਡੇ ਅੱਗੇ ਆ ਜਾਂਦੇ ਆ।
ਅੱਛਾ, ਉਸ ਤੋਂ ਅਗਲੀ ਗੱਲ ਹੈ ਸਾਡੀ, ਦੇਖੋ
ਕੌਣ ਕਹਿੰਦਾ ਸੀ?
ਮੈਂ ਆਪਣੇ ਸਪੀਕਰ ਸਾਹਿਬ ਬੋਲਿਆ ਜੀ, ਧੰਨਵਾਦ, ਕਿਉਂਕਿ ਇਹ ਵਿਹਲੜਾਂ ਨੇ ਤੁਹਾਡੀ ਸਰਕਾਰ ਬਣਾਈ ਹੈ ਜੀ।
ਬਲਕਾਰ ਸਿੰਘ ਸੰਧਵਾਂ ਦਾ,
ਤੁਸੀਂ ਆ ਕੇ ਉੱਥੇ ਧਰਨੇ ਦੇ ਵਿੱਚ ਬੈਠਦੇ ਸੀ ਸਾਡੇ 'ਚ, ਉਹ ਦੇਣ ਆ ਜਿਹੜੀ ਕਿ ਤੁਹਾਡੀ ਸਰਕਾਰ ਬਣੀ।
ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਆਪਾਂ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ, ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਨੇ ਸਿੱਧ ਕਰ ਦਿੱਤੀ, ਸਿੱਧ ਕਰ ਦਿੱਤੀ ਨੇ।
ਬੀ ਟੀਮ ਨਹੀਂ, ਬੀ ਟੀਮ ਸ਼ਤ ਹੋ ਗਈ ਜੀ, ਹਾਈ ਬੀ ਟੀਮ ਨਹੀਂ, ਸਾਰੀ ਸਾਰੀ ਬੀਜੇਪੀ ਹੈ।
ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਵੀ ਸਾਡਾ ਕੋਈ ਖਤਰਾ ਨਹੀਂ, ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਕਿਸੇ ਤਰੀਕੇ ਨਾਲ ਅਸੀਂ ਉਠਾਵਾਂਗੇ ਨਹੀਂ। ਤੇ ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਸਾਨੂੰ ਚੁੱਪ ਚਪੀਤੇ ਉਠਾਇਆ ਗਿਆ ਔਰ ਇੰਨੇ ਜ਼ਿਆਦਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਸਾਡਾ ਨੁਕਸਾਨ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੱਟ ਹੋਣ ਦੇ ਨਾਤੇ, ਜ਼ਿਮੀਂਦਾਰ ਹੋਣ ਦੇ ਨਾਤੇ ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ ਜੀ।
ਬਿਲਕੁਲ ਜੀ,
ਜੋ ਕੁਛ ਹੋਇਆ ਹੋਇਆ ਤਾਂ ਦੇਖੋ ਮਾੜਾ ਹੀ ਹੈ, ਠੀਕ ਹੈ, ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜਾ, ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ।
ਠੀਕ ਹੈ, ਬਿਲਕੁਲ ਠੀਕ।
ਪਰ ਹੁਣ ਮੈਨੂੰ ਵੀ ਹਜੇ ਦੀ ਇਹ ਸਮਝ ਨਹੀਂ ਆਈ ਵੀ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਐਡਾ ਵੱਡਾ ਕਦਮ ਚੱਕਣਾ ਪਿਆ, ਕਿਉਂਕਿ ਸਾਲ ਸਵਾ ਸਾਲ ਦੇ ਆਪਾਂ ਬੈਠੇ ਸੀ, ਆਪਾਂ ਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਸੀ, ਨਾ ਹੀ ਕੋਈ ਪੰਜਾਬ 'ਚ ਬੁਲਾਇਆ ਸੀ।
ਤੁਹਾਨੂੰ ਲੱਗਦਾ ਪ੍ਰੈਸ਼ਰ ਹੋਣਾ, ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਆਪਾਂ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ, ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਨੇ ਸਿੱਧ
ਹਾਂ,
ਬੀ ਟੀਮ ਨਹੀਂ, ਬੀ ਟੀਮ ਸ਼ਤ ਹੋ ਗਈ ਜੀ, ਹਾਈ ਬੀ ਟੀਮ ਨਹੀਂ, ਸਾਰੀ ਸਾਰੀ ਬੀਜੇਪੀ ਹੈ।
ਕਰ ਦਿੱਤੀ, ਸਿੱਧ ਕਰ ਦਿੱਤੀ ਨੇ। ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਹੁਣ ਆਪਣੇ ਸਿੱਧ ਕਰ ਦਿੱਤੀ ਨੇ।
ਸ਼ਤ ਹੋ ਗਈ ਜੀ, ਹਾਈ ਬੀ ਟੀਮ ਨਹੀਂ, ਸਾਰੀ ਸਾਰੀ ਬੀਜੇਪੀ ਹੈ।
ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਹੁਣ ਆਪਣੇ ਪੰਜਾਬ ਦੇ ਵਿੱਚ ਝੋਨਾ ਲੱਗਣਾ ਔਰ ਬਹੁਤ ਸਾਰੇ ਸਾਡੇ ਏਰੀਏ ਦੇ ਵਿੱਚ ਪਾਣੀ ਮਾੜਾ, ਔਰ ਇਹਦੇ ਵਿੱਚ ਹਾਈਬ੍ਰਿਡ ਕਿਸਮ ਹੈ ਜਿਹੜੀ ਝੋਨੇ ਦੀ, ਉਹ ਹੀ ਪ੍ਰਫੁੱਲਤ ਹੁੰਦੀ ਹੈ, ਦੂਜਾ ਵੈਰਾਈਟੀਆਂ ਲੱਗਦੀਆਂ ਨਹੀਂ। ਤਾਂ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਆਪਦੀ ਕਿਸ ਤਰੀਕੇ ਦੇ ਨਾਲ ਸਾਨੂੰ ਸਮਝ ਤੋਂ ਬਾਹਰ ਹੈ ਕਿ ਹਾਈਬ੍ਰਿਡ ਝੋਨੇ ਦੇ ਬੀਜ ਨੂੰ ਬੈਨ ਕਰ ਦਿੱਤਾ, ਪੂਸਾ ਚੁਤਾਲੀ ਨੂੰ ਬੈਨ ਕਰ ਦਿੱਤਾ, ਉਹਦਾ ਅਲਟਰਨੇਟਿਵ ਕੁਝ ਨਹੀਂ ਦਿੱਤਾ ਗਿਆ ਵੀ ਯਾਰ ਤੁਸੀਂ ਆਹ ਫਸਲ ਬੀਜੋ। ਦੇਖੋ ਜਿੰਨੇ ਪੈਸੇ ਦੀ ਫਸਲ ਇੱਕ ਏਕੜ ਦੇ ਵਿੱਚੋਂ ਹੁੰਦਾ ਸੀ ਹਾਈਬ੍ਰਿਡ ਝੋਨਾ, ਮੰਨ ਲਓ ਪੰਜਾਹ ਹਜ਼ਾਰ ਦਾ ਹੁੰਦਾ ਸੀ, ਤਾਂ ਉਹਦੇ ਬਰਾਬਰ ਦੀ ਫਸਲ ਦਿੱਤੀ ਜਾਂਦੀ। ਨਰਮਾ ਆਪਣੇ ਏਰੀਏ 'ਚ ਹੁੰਦਾ ਨਹੀਂ, ਬਿਲਕੁਲ ਸੁੰਡੀ ਪੈ ਜਾਂਦੀ ਆ, ਉਹਦੇ ਬਰਾਬਰ ਦੀ ਫਸਲ ਦਾ ਤੁਸੀਂ ਅਲਟਰਨੇਟਿਵ ਕੀ ਦਿੱਤਾ? ਉਹ ਕਿਸਾਨ ਤਾਂ ਪਹਿਲਾਂ ਹੀ ਵਿਚਾਰੇ ਮਰੇ ਪਏ ਨੇ ਜਿੱਥੇ ਪਾਣੀ ਦਾ, ਧਰਤੀ ਦਾ ਪਾਣੀ ਮਾੜਾ ਹੈ, ਉਹਨਾਂ ਦਾ ਬੀਜ ਤੁਸੀਂ ਬੰਦ ਕਰ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹੁਣ ਸਹੀ ਦਿਲ ਦੀ ਗੱਲ ਦੱਸਾਂ, ਮੇਰੇ ਤਾਂ ਆਪਦੇ ਹਾਈਬ੍ਰਿਡ ਹੁੰਦਾ। ਸਹੀ ਪੁੱਛੋ ਤਾਂ ਮੈਂ ਅੱਸੀ ਨੱਬੇ ਕਿੱਲੇ ਝੋਨਾ ਲਾਉਣਾ ਜੀ, ਮੇਰੇ ਆਪ ਆਪ ਦਾ ਖੇਤ ਆ, ਕਿਉਂਕਿ ਦੂਜਾ ਝੋਨਾ ਹੁੰਦਾ ਹੀ ਨਹੀਂ ਸਾਡੇ ਤਾਂ, ਪਾਣੀ ਮਾੜਾ।
ਠੀਕ ਹੈ ਜੀ।
ਫਿਰ
ਪਾਣੀ ਮਾੜੇ
ਸੁਣੋ, ਮੈਨੂੰ ਤਾਂ ਤੁਹਾਡੇ ਨਾਲੋਂ ਵੱਧ ਆਪ ਨੂੰ ਟੈਨਸ਼ਨ ਹੋਈ ਪਈ ਆ। ਅ- ਅਗਲੀ ਗੱਲ ਅਗਲੀ ਗੱਲ ਮੈਂ ਮੈਂ ਤੁਹਾਨੂੰ ਮੈਂ ਮੇ- ਮੇਰੀ ਬੇਨਤੀ ਤਾਂ ਸੁਣ ਲਓ ਜੀ, ਮੇਰੀ ਬੇਨਤੀ ਸੁਣ ਲਓ ਕਿ ਮੈਂ ਨਾ ਉਹਨਾਂ ਨੂੰ ਆਪਣੇ ਸ਼ੈਲਰਾਂ ਵਾਲਿਆਂ ਨੂੰ ਇਹ ਪੁੱਛਿਆ ਸੀ ਕਿ ਯਾਰ ਇਹ ਕਾਰਨ ਕੀ ਆ ਵੀ ਕਿਉਂ ਹਾਈਬ੍ਰਿਡ ਬੈਨ ਕਰਤਾ, ਵੀ ਤੁਸੀਂ ਚੱਕਣਾ ਅੱਗੇ ਵੀ ਆਪਾਂ ਚੱਕੀ ਜਾਂਦੇ ਆ, ਵੀ ਹੁਣ ਹੋਰ ਚੱਕੀ ਜਾਂਦੇ।
ਬੋਲੋ ਨਾ ਜੀ ਕੁਛ। ਫਿਰ ਅਸੀਂ ਅਸੀਂ ਧਰਨਾ ਲਾਵਾਂਗੇ, ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ। ਹਾਂਜੀ, ਠੀਕ ਹੈ ਜੀ,
ਉਹ ਕਹਿੰਦੇ ਬਾਈ ਜੀ ਅਸੀਂ ਰੌਲਾ ਪਾਇਆ ਜਾ ਕੇ, ਕਹਿੰਦੇ ਇਹਦੇ 'ਚ ਜਿਹੜੀ ਫਸਲ ਕਹਿੰਦੇ ਅੱਸੀ ਕੁ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਨਾ, ਉਹਦੇ 'ਚ ਟੁੱਟ ਭੱਜ ਐਡੀ ਕੁ ਜ਼ਿਆਦਾ ਹੁੰਦੀ ਆ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਸੀ। ਅਸੀਂ ਜਾ ਕੇ ਪਿੱਟੇ ਆ ਵੀ ਸਾਡਾ ਇਸ ਤੋਂ ਹਾਈਬ੍ਰਿਡ ਤੋਂ ਖੜਾ ਛੱਡੋ। ਮੈਂ ਇਹ ਵੀ ਕਿਹਾ, ਮੈਂ ਕਿਹਾ ਯਾਰ ਫਿਰ ਤਾਂ ਤੁਸੀਂ ਸਾਡੀਆਂ ਜੜ੍ਹਾਂ 'ਚ ਬਹਿ ਗਏ। ਉਹ ਕਹਿੰਦਾ ਜੀ ਜਿਹੜੀ ਫਸਲ ਸੌ ਦਿਨ ਤੋਂ ਉੱਤੇ ਲੈ ਕੇ ਤਿਆਰ ਹੁੰਦੀ ਆ, ਕਹਿੰਦੇ ਉਹਦੇ 'ਚ ਸਾਡਾ ਨੁਕਸਾਨ ਨਹੀਂ।
ਚਲੋ ਅਸੀਂ ਮੰਨ ਲਿਆ, ਹੋ ਸਕਦਾ ਸ਼ੈਲਰਾਂ ਵਾਲਾ ਕਿਹਦਾ, ਅਸੀਂ ਇਹ ਚਾਹੁੰਦੇ ਹਾਂ ਸਾਨੂੰ ਉਹ ਨੁਕਸਾਨ ਹੁੰਦਾ।
ਅਸਲ ਅਸਲ ਕਹਾਣੀ ਇਹ ਹੈ ਜੀ।
ਸਾਡਾ ਇਹੀ ਮਤਲਬ ਹੈ ਵੀ ਘੱਟੋ ਘੱਟ ਉਸ ਕਿਸਾਨ ਲਈ ਤੁਸੀਂ ਕੀ ਸੋਚ ਰਹੀ ਹੈ ਤੁਹਾਡੀ ਸਰਕਾਰ, ਜਿਸ ਦੇ ਖੇਤ ਦੇ ਵਿੱਚ ਝੋਨਾ ਲੱਗਦਾ ਸੀ ਉਹਨੂੰ ਅਲਟਰਨੇਟਿਵ ਕੀ ਦੇ ਰਹੇ ਹੋ?
ਬਾਰਾਂ ਦੇਖੋ ਅਲਟਰਨੇਟਿਵ ਤਾਂ ਬਹੁਤ ਆ ਬਾਈ ਜੀ, ਕਿੰਨੇ ਹੀ ਅਲਟਰਨੇਟਿਵ ਆ।
ਕਿਹੜੇ ਕਿਹੜੇ
ਦੇਖੋ ਆਪਾਂ ਮੱਕੀ ਆਪਾਂ ਮੱਕੀ ਲਾ ਸਕਦੇ ਹਾਂ,
ਨਹੀਂ ਕੋਈ ਪਤਾ ਲੱਗਿਆ ਸੀ ਲੋਕਾਂ ਨੂੰ ਦੱਸੀਏ ਜਾ ਕੇ ਵੀ ਆਹ ਬੀਜ ਸਕਦੇ ਤੁਸੀਂ? ਅੱਛਾ, ਮੱਕੀ ਵੀ ਮਾੜੇ ਪਾਣੀ 'ਚ ਨਹੀਂ ਹੁੰਦੀ, ਬੋਰਾਂ ਦੇ ਪਾਣੀ ਧਰਤੀ ਦੇ ਜਿੱਥੇ ਇੱਕ ਨੰਬਰ ਪਾਣੀ ਜ਼ਰੂਰ ਹੁੰਦੀ, ਅਸੀਂ ਮੰਨਦੇ ਹਾਂ ਗੱਲ, ਪਰ ਇਹ ਜਿੱਥੇ ਮਾੜਾ ਪਾਣੀ ਉੱਥੇ ਮੱਕੀ ਨਹੀਂ ਹੁੰਦੀ।
ਮੱਕੀ ਲਾ
ਮੰਤਰੀ ਜੀ, ਤੁਸੀਂ ਕਿੰਨੀ ਮੱਕੀ ਬੀਜੋਗੇ ਆਪਦੇ ਵਾਣ ਚ?
ਬਾਕੀ
ਤੁਹਾਡੇ ਬੋਲ ਮੁਬਾਰਕ ਜੀ, ਹਜੇ ਮੈਂ ਬਣਿਆ ਨਹੀਂ ਭਾਈ ਸਾਹਿਬ।
ਚਲੋ ਕੋਈ ਨਹੀਂ, ਉਹ ਅਗਲੀ ਸਰਕਾਰ ਬਣ ਜਾਓਗੇ।
ਕੋਈ ਨਹੀਂ।
ਮੰਤਰੀ ਆਖਿਆ
ਸਰਕਾਰ ਨਾਲ ਹੈ ਜੀ, ਸਾਡਾ ਤੁਹਾਡੇ ਪ੍ਰਸ਼ਨ ਨਾਲ ਨਹੀਂ। ਨਹੀਂ ਕੋਈ ਗੱਲ ਨਹੀਂ ਜੀ, ਕੋਈ ਗੱਲ
ਅੱਛਾ,
ਬਾਈ ਜੀ, ਇੱਕ ਇੱਕ
ਨਹੀਂ।
ਉਸ ਤੋਂ ਅਗਲੀ ਗੱਲ ਹੈ ਸਾਡੀ, ਦੇਖੋ
ਇੱਕ ਸਾਡਾ ਸਪੀਕਰ ਸਾਹਿਬ ਇਹ ਕਹਿੰਦਾ ਕਿ ਝੰਡੇ ਲੈ ਕੇ ਵੇਲੜਾ ਸਾਡੇ ਅੱਗੇ ਆ ਜਾਂਦੇ ਆ।
ਕੌਣ ਕਹਿੰਦਾ ਸੀ?
ਮੈਂ ਆਪਣੇ ਸਪੀਕਰ ਸਾਹਿਬ ਬੋਲਿਆ ਜੀ, ਧੰਨਵਾਦ, ਕਿਉਂਕਿ ਇਹ ਵੇਲੜਾ ਨੇ ਤੁਹਾਡੀ ਸਰਕਾਰ ਬਣਾਈ ਹੈ ਜੀ।
ਬਲਕਾਰ ਸਿੰਘ ਸੰਧਵਾਂ ਦਾ।
ਤੁਸੀਂ ਆ ਕੇ ਉੱਥੇ ਧਰਨੇ ਦੇ ਵਿੱਚ ਬੈਠਦੇ ਸੀ ਸਾਡੇ 'ਚ, ਉਹ ਦੇਣ ਆ ਜਿਹੜੀ ਕਿ ਤੁਹਾਡੀ ਸਰਕਾਰ ਬਣੀ ਹੈ। ਠੀਕ ਹੈ ਜੀ। ਉਸੇ ਸਰਕਾਰ ਦੇ ਵਿੱਚ ਹੁਣ ਤੁਸੀਂ ਵੀ ਗਿਣਤੀ ਦੇ ਵਿੱਚ ਆ ਗਏ ਹੋ ਤੇ ਪਰ ਆਪਣਾ ਜਿਹੜਾ ਏਰੀਆ, ਇਸ ਏਰੀਆ ਨੂੰ ਬੜਾ ਬਚਾ ਕੇ ਰੱਖੋ। ਅਸੀਂ ਧੰਨਵਾਦ ਕਰਦੇ ਕਿ ਤੁਸੀਂ ਐਮਐਲਏ ਬਣੇ ਹੋ, ਪਰ ਸਾਡਾ ਜਿਹੜਾ ਹਾਈਬ੍ਰਿਡ ਝੋਨੇ ਦਾ ਇਹ ਮਸਲਾ ਹੱਲ ਕਰਾਓ, ਕਿਉਂਕਿ ਸਾਡੇ ਪਾਣੀ ਬਹੁਤ ਮਾੜੇ ਆ।
ਮੈਂ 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 ਤਾਂ ਭਾਈ ਸਾਹਿਬ ਦੇਖੋ, ਮੈਂ ਤੁਹਾਡੀ ਆਵਾਜ਼ ਆਉਂਗਾ ਭਾਈ ਸਾਹਿਬ, ਬਿਲਕੁਲ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ, ਕਿਉਂਕਿ ਮੈਨੂੰ ਤੁਹਾਡੇ ਨਾਲ ਵੱਧ ਤਾਂ ਮੈਨੂੰ ਆਪ ਨੂੰ ਡਰਦਾ, ਪਰ ਜਿਹੜੀ ਆਹ ਗੱਲ ਕਹਿਣੀ ਆ ਜੀ, ਮੈਂ ਇਸ ਗੱਲ ਦੀ ਸਖਤ ਨਿੰਦਿਆ ਕਰਦਾ, ਕਿਉਂਕਿ ਜਿੰਨਾ ਔਖਾ ਕਿਸਾਨ ਆ ਨਾ ਜੀ, ਸਹੀ ਮਾਇਨਿਆਂ 'ਚ ਦਿਲ ਤੋਂ ਬੋਲਦਾ ਮੈਂ ਐਜ਼ ਲੀਡਰ ਹੋਣ ਦੇ ਨਾਤੇ, ਹਾਂ ਮੇਰੀ ਹੱਡ ਬੀਤੀ ਵੀ ਹੈ ਜੀ, ਜਿੰਨਾ ਔਖਾ ਆਪਾਂ ਪੈਸਾ ਕਮਾਉਣੇ ਆ, ਕੋਈ ਨਾ ਕੋਈ ਇੰਡਸਟਰੀਲਿਸਟ ਨਾ ਕੋਈ ਨੌਕਰੀ ਵਾਲਾ, ਸਭ ਤੋਂ ਵੱਧ ਔਖਾ ਪੈਸਾ ਅਗਰ ਕਿਸੇ ਦੀ ਜੇਬ 'ਚ ਪੈਂਦਾ ਤਾਂ ਉਹ ਆਪਾਂ
ਹਾਂਜੀ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਅਗਲਾ
ਕਿਸਾਨ ਦਾ,
ਜ਼ਿਮੀਂਦਾਰ ਭਰਾ।
ਸਾਡਾ ਸਵਾਲ ਸੀਗਾ ਜੀ ਇੱਕ ਵੀ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਰਹਿੰਦ ਖੂੰਹਦ ਲੋਕ ਅੱਗ ਲਾਉਂਦੇ ਨੇ, ਉਦੋਂ ਸਾਡਾ ਸੈਟੇਲਾਈਟ ਕੰਮ ਕਰਦਾ, ਸਾਡੇ ਪੁਲਿਸ ਮੁਲਾਜ਼ਮ ਵੀ ਸਾਰਾ ਅਮਲਾ ਤਮਲਾ ਬੜੀ ਜਲਦੀ ਪਹੁੰਚ ਜਾਂਦਾ ਵੀ ਅੱਗ ਲੱਗੀ ਪਈ, ਅੱਗ ਲੱਗੀ।
ਕਿਸਾਨ ਮਜ਼ਦੂਰ ਦਾ।
ਅੱਜ ਇੰਨੀਆਂ ਕਣਕਾਂ ਸੜ ਰਹੀਆਂ ਨੇ, ਇਹ ਉਸ ਤਰੀਕੇ ਦੀ ਕਾਰਵਾਈ ਅੱਜ ਕਿੰਨੀ ਕੁ ਹੋ ਰਹੀ ਹੈ ਖਾਸ ਤਰੀਕੇ ਨਾਲ ਵੀ ਮੂਹਰੇ ਅਮਲਾ ਪਹਿਲਾਂ ਮੂਹਰੇ ਜਾ ਕੇ ਕਿਸਾਨ ਮਗਰੋਂ ਜਾ, ਅੱਜ ਸਾਰਾ ਕੁਝ ਕਿਸਾਨ ਹੀ ਕਰ ਰਿਹਾ। ਤੁਸੀਂ ਇੱਕ ਮਿੰਟ, ਔਰ ਜਿਹੜਾ ਉਸ ਟਾਈਮ ਦੇ ਉੱਤੇ ਕਿੰਨੇ ਕੇਸ ਹੋਏ ਉਹਨਾਂ ਨੂੰ ਡਬਲ ਜੁਰਮਾਨਾ ਕੀਤਾ ਗਿਆ। ਅੱਜ ਵੀ ਸਾਡਾ ਪ੍ਰਸ਼ਾਸਨ ਜਿਹੜਾ ਐਸਡੀਐਮ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਐਸਐਚਓ ਸਾਹਿਬ ਇੱਥੇ ਚੌਂਕੀ ਦੋਦੇ ਦੇ ਬੈਠੇ ਹੋਣ, ਉਹ ਵੀ ਇਹ ਗੱਲ ਕਰਦੇ ਨੇ ਵੀ ਯਾਰ ਛੇਤੀ ਆਓ ਸਾਡੇ ਕੋਲੇ ਆ ਕੇ ਤੁਸੀਂ ਜ਼ਮਾਨਤਾਂ ਕਰਵਾਓ ਤੁਹਾਡੀ, ਅਸੀਂ ਐਫ ਆਈ ਆਰ ਕਰ ਰਹੇ ਹਾਂ, ਜੁਰਮਾਨੇ ਭਰ ਰਹੇ ਹਾਂ। ਉਹਨਾਂ ਲੋਕਾਂ ਤੇ ਇੰਨਾ ਤਸ਼ੱਦਦ ਕੀਤਾ ਜਾਂਦਾ, ਜਦੋਂ ਕਿ ਕੈਬਨਿਟ ਦੇ ਮੰਤਰੀ ਪਿਊਸ਼ ਗੋਇਲ ਵਰਗੇ ਖੁਦ ਕਹਿੰਦੇ ਨੇ ਕਿ ਝੋਨੇ ਝੋਨੇ ਦੀ ਪਰਾਲੀ ਦਾ ਧੂੰਆਂ ਤਾਂ ਦਿੱਲੀ ਜਾਂਦਾ ਹੀ ਨਹੀਂ। ਐਨਜੀਟੀ ਨੇ ਖੁਦ ਕਹਿ ਦਿੱਤਾ, ਐਨਜੀਟੀ ਦੇ ਮੈਂਬਰ ਨੇ ਕਹਿ ਦਿੱਤਾ ਕਿ ਜਿਹੜਾ ਝੋਨੇ ਦੀ ਪਰਾਲੀ ਦਾ ਧੂੰਆਂ ਦਿੱਲੀ ਨਹੀਂ ਜਾਂਦਾ, ਪਰ ਫੇਰ ਵੀ ਲੋਕਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ। ਇਹਦੀ ਆਵਾਜ਼ ਤਾਂ ਘੱਟੋ ਘੱਟ ਸਾਡੇ ਸੂਬੇ ਦੀ ਸਰਕਾਰ ਨੂੰ, ਮੁੱਖ ਮੰਤਰੀ ਨੂੰ, ਕੇਂਦਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ। ਤੁਹਾਡੇ ਮੰਤਰੀ ਕਹਿੰਦੇ ਧੂੰਆਂ ਨਹੀਂ ਜਾਂਦਾ ਤੇ ਤੁਸੀਂ ਸਾਨੂੰ ਕਹਿੰਦੇ ਕਿ ਤੁਸੀਂ ਪਰਚੇ ਕਰਵਾਓ, ਜਦ ਇਹ ਨਹੀਂ ਪਤਾ ਉਹ ਕਹਿ ਰਿਹਾ ਕਿ ਤੁਸੀਂ ਆਪ ਹੀ ਕਰ ਰਹੇ ਹੋ।
ਜੀ ਮੈਂ ਅਸਲ ਗੱਲ ਇਹ ਹੈ ਕਿ ਮੈਂ ਹਜੇ ਨਵਾਂ ਨਵਾਂ ਆਇਆ ਸਰਕਾਰ 'ਚ, ਕਈਆਂ ਗੱਲਾਂ ਦਾ ਮੈਨੂੰ ਵੀ ਨਹੀਂ ਪਤਾ ਜਿਹੜੀਆਂ ਤੁਸੀਂ ਦੱਸ ਰਹੇ ਹੋ, ਪਰ ਜਿਹੜਾ ਆ ਹੁਣ ਤੁਸੀਂ ਗੱਲ ਕੀਤੀ ਹੈ ਕਣਕ ਦੀ, ਇਹ ਭਾਈ ਸਾਹਿਬ ਕਿਸੇ ਨੇ ਲਾਈ ਨਹੀਂ ਹੈ, ਇਹ ਤਾਂ ਬਾਈ ਚਾਂਸ ਲੱਗ ਗਈ। ਕਿੰਨੇ ਲੋਕਾਂ
ਲੱਗੀ ਬਾਈ ਚਾਂਸ। ਸਾਡਾ ਕਹਿਣ ਦਾ ਭਾਵ ਘੱਟੋ ਘੱਟ ਉਹ ਸੈਟੇਲਾਈਟ ਤਾਂ ਦੇਖਣ ਨਾ ਕਿ ਸੈਟੇਲਾਈਟ ਆਉਣ, ਉਹ ਗੱਡੀਆਂ ਪਹਿਲਾਂ ਉੱਥੇ ਜਾ ਵੜਨ, ਪ੍ਰਸ਼ਾਸਨ ਉੱਥੇ ਜਾਵੇ, ਪਹਿਲਾਂ ਹੀ ਖੜਾ ਹੋਵੇ ਵੀ ਦੇਖੋ ਅੱਗ ਲੱਗ ਗਈ, ਸਾਨੂੰ ਪਤਾ ਲੱਗ ਗਿਆ, ਅਸੀਂ ਇੱਥੇ ਪਹੁੰਚ ਗਏ। ਕਿੰਨੇ ਕੱਲ ਇੱਥੇ ਦੂਏ ਦੇ ਕੋਲ ਕਿੰਨਾ ਵੱਡਾ
ਜੀ, ਤਿੰਨ ਤਿੰਨ ਮਹੀਨੇ ਪਹਿਲਾਂ ਤੁਰਦੇ ਸੀ ਤੇ ਹੁਣ ਫੋਨ ਕਰਿਆ ਤੋਂ ਨਹੀਂ ਆਉਂਦੇ।
ਇੱਕ ਹੀ ਫਾਇਰ ਬ੍ਰਿਗੇਡ ਹੈ ਫਾਇਰ ਬ੍ਰਿਗੇਡ ਇੱਕੋ ਹੀ ਹੈ ਜੀ ਆਪਣੇ ਗਿੱਦੜਬਾਹੇ ਦੇ ਵਿੱਚ ਹੀ।
ਹੁਣ ਕਿੰਨਾ ਕਿੰਨਾ ਏਰੀਆ, ਸੌ ਸੌ ਕਿੱਲਾ ਏਰੀਆ ਤਬਾਹ ਹੋ ਗਿਆ।
ਝੋਨੇ ਤੇ ਅੱਗ ਲਾਉਂਦੇ ਕਰਦੇ ਸੀ, ਉਦੋਂ ਪਹਿਲਾਂ ਪਹੁੰਚ ਜਾਂਦੇ ਸੀ ਉੱਥੇ ਉੱਥੇ ਹੀ।
ਫੇਰ ਜੀ ਆਪਣੀਆਂ ਦੇਖੋ ਟਰਾਲੀਆਂ ਆਪਣੇ ਐਮਐਲਏ ਦੇ ਘਰੋਂ ਮਿਲੀਆਂ, ਠੀਕ ਹੈ ਜੀ।
ਕੋਈ ਕਾਰਵਾਈ
ਸਾਡੇ ਜਿਹੜੇ ਸਿਲੰਡਰ ਉਹ ਵਿਕ ਗਏ। ਵੇਖੋ ਵੀ ਉੱਥੇ ਕਿੰਨਾ ਕੁਛ ਲਲਾਮ ਹੀ ਕਰਦਾ ਜੀ, ਕਿ ਇਹ ਨਹੀਂ ਜਾਂਦਾ ਵੀ ਕੀ ਕੁਛ ਹੋਇਆ।
ਲੋਹੇ ਦੀਆਂ ਲੈਟਰੀਆਂ
ਫਰਿੱਜਾਂ ਸਾਡੀਆਂ ਕੀ ਜਿਹੜੇ ਏਸੀ ਸੀਗੇ ਸਭ ਕੁਛ ਵੀ ਧੱਬਾ ਆਪਣੀ ਸਰਕਾਰ ਤੇ ਬਹੁਤ ਵੱਡਾ ਲੱਗਿਆ।
ਚੱਪਲ ਚੋਰ ਤੋਂ ਲਾ ਕੇ ਸਾਰਾ ਸਰਕਾਰ ਚੋਰ ਆਈ ਸਾਡੀ, ਟਰਾਲੀ ਚੋਰ, ਚੱਪਲ ਚੋਰ, ਕੜਛੀ ਚੋਰ, ਸਿਲੰਡਰ ਚੋਰ, ਸਰਕਾਰ ਚੋਰਾਂ ਦੀ ਹੈ। ਸਰਕਾਰ ਨੇ ਸਾਡੇ ਨਾਲ ਵਾਅਦਾ ਕਰਕੇ ਸਾਡੀ ਪਿੱਠ 'ਚ ਛੁਰਾ ਮਾਰਿਆ ਜੀ।
ਖੰਡ ਦੀਆਂ
ਬਹੁਤ ਜ਼ਿਆਦਾ ਹੈ ਵੀ ਜੇ ਸਾਨੂੰ
ਇਹ ਸਾਰਾ ਖਰਚਾ ਜਿਹੜਾ ਸਾਡਾ ਜੀ ਉਹ ਤਾਂ ਦਵਾਇਆ ਜਾਵੇ, ਪਰ ਸਰਕਾਰ ਇਹਦੇ ਵਾਸਤੇ ਗਲਤੀ ਵੀ ਆਪਦੀ ਬਹੁਤ ਵੱਡੀ ਸਰਕਾਰ ਨੇ ਧੱਕਾ ਕੀਤਾ ਜੀ ਕਿਸਾਨਾਂ ਦੇ ਨਾਲ। ਇੱਕ ਪਾਸੇ ਕਿਸਾਨ ਕਹਿੰਦੇ ਸਰਕਾਰ ਕਿਸਾਨਾਂ ਦੇ ਨਾਲ ਖੜਾਂਗੇ ਅਸੀਂ, ਬਦਲਾਅ ਦੀ ਸਰਕਾਰ ਆ, ਔਰ ਇਹ 'ਚ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੇ ਬਦਲਾਅ ਲਿਆਉਣ ਦੇ ਵਿੱਚ ਵੱਡੀ ਮਤਲਬ ਜ਼ਿੰਮੇਵਾਰੀ ਨਿਭਾਈ ਆ, ਪਰ ਕਿਤੇ ਨਾ ਕਿਤੇ ਬਹੁਤ ਵੱਡਾ ਧੋਖਾ।
ਮੈਂ ਤਾਂ ਮੰਨਦਾ ਜੀ ਵੀ ਤੁਹਾਡੇ ਕਰਕੇ ਹੀ ਸਰਕਾਰ ਕਿਸਾਨ ਇੱਕ ਪਾਸੇ ਹੋ ਕੇ ਤੁਸੀਂ ਡਟ ਕੇ ਵੋਟਾਂ ਪਾਈਆਂ, ਤਾਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ।
ਅਸੀਂ ਡੇਢ ਸਾਲ ਉੱਥੇ ਬੈਠ ਕੇ ਬਦਲਾਅ ਦੀਆਂ ਗੱਲਾਂ ਕਰੀਆਂ। ਜਿਹੜੇ ਪੱਚੀ ਸਾਲ ਰਾਜ ਕਰਨਾ ਸੀ ਤੁਸੀਂ ਉਸ ਦੇ ਨਾਲ ਸੀਗੇ, ਕੀ ਹਾਲ ਹੋਇਆ? ਇੱਕ ਐਮਐਲਏ ਨਹੀਂ ਬਣਦਾ। ਬਦਲਾਅ ਲਿਆਂਦਾ ਤਾਂ ਹਮਦਰਦੀ ਨਾਲ ਲਿਆਂਦਾ, ਤੇ ਹੁਣ ਸਾਨੂੰ ਕੋਈ ਨਹੀਂ ਫਰਕ ਪੈਣਾ, ਕਸ਼ਟ ਝੱਲ ਜਾਂਗੇ, ਉਹ ਤੋਂ ਭੈੜਾ ਹਾਲ ਕਰ ਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਦੇ ਸਾਡੇ ਬਾਨਵੇਂ ਆ, ਤੁਸੀਂ ਇੱਕ ਲਿਆ ਕੇ ਦੇਖਿਓ। ਹਮਦਰਦੀ ਤੁਹਾਡੀ ਮਾਰਦੀ ਹੈ, ਜੀਤਾ ਬੜਾ ਕਰਦਾ ਹੈ ਪੱਥਰਾਂ ਦਾ ਮੀਂਹ ਵਰਾਈਏ, ਪਾਥੀਆਂ ਦਾ ਮੀਂਹ ਵਰਾਈਏ, ਪਰ ਅਸੀਂ ਵੀ ਸੋਚ ਰਹੇ ਹਾਂ ਯਾਰ ਸਾਡਾ
ਖਾ ਲਓ ਭਾਈ,
ਖਾਣੀਆਂ ਪੈਣਗੀਆਂ
ਮੈਂ ਕਿਹੜਾ ਦੁੱਧ ਭਾਈਦਾ।
ਦੇ ਰਿਹਾ ਜੀ ਮੋਬਾਈਲ ਰਿਪੇਅਰ ਕਰਨ ਵਾਲਾ।
ਕਿਉਂ ਜੀ?
ਜਿਹੜਾ ਬੰਦਾ ਮੋਬਾਈਲ ਰਿਪੇਅਰ ਕਰਦਾ ਰਿਹਾ, ਬਾਡੀਆਂ ਪਾਉਂਦਾ, ਉਹਨੂੰ ਟਰਾਲੀਆਂ ਦਾ ਦੁੱਖ ਨਹੀਂਗਾ ਜੀ। ਢਾਈ ਢਾਈ ਲੱਖ ਰੁਪਏ ਦੀ ਸਾਡੀਆਂ ਟਰਾਲੀਆਂ, ਉਹ ਕਹਿੰਦਾ ਅਸੀਂ ਟਰਾਲੀਆਂ ਦੀ ਇਨਕੁਆਇਰੀ ਕਰਾਵਾਂਗੇ ਜੀ। ਅੱਜ ਤੁਹਾਡੇ ਅੱਗੇ ਅਸੀਂ ਬੇਨਤੀ ਰੱਖਿਆ, ਤੁਸੀਂ ਸਰਕਾਰ ਕੀਤੀ ਸਾਡੀ, ਪਰ ਉਹ ਇਹੋ ਜਿਹੇ ਐਮਐਲਏ ਸਰਕਾਰ ਨੇ ਚੁਣੇ ਆ।
ਸਾਰੀਆਂ ਗੱਲਾਂ ਜਿਹੜੀਆਂ ਰੱਖਿਆ ਗਈ ਇਹ ਸਰਕਾਰ ਤੱਕ ਪਹੁੰਚਾਓ। ਹਾਈਬ੍ਰਿਡ ਝੋਨੇ ਦਾ ਪਹਿਲ ਦੇ ਬੇਸ ਤੇ ਮਸਲਾ ਹੱਲ ਕਰਵਾਓ ਜੀ।
ਸਾਰਾ ਕੁਝ ਝੋਲੀ 'ਚ ਪਾ ਕੇ ਲੈ ਕੇ ਜਾਊਂਗਾ ਜੀ।
ਮਿਹਰਬਾਨੀ।
ਸੀਐਮ ਸਾਹਿਬ ਕੋਲ ਵੀ ਗੱਲ ਕਰੂੰਗਾ, ਸਰਕਾਰ ਦੇ ਵਿੱਚੋਂ ਤੁਹਾਡਾ ਪੂਰਾ ਠਾਊਂਗਾ।
ਠੀਕ ਹੈ ਜੀ, ਧੰਨਵਾਦ।
ਵੀ ਭਾਈ ਮੇਰੇ ਹਲਕੇ ਦੇ ਕਿਸਾਨਾਂ ਨੂੰ ਆਹ ਪ੍ਰੋਬਲਮ ਆ, ਉਹਨਾਂ ਦੀ ਸੋਲਵ ਕਰ।
ਠੀਕ ਹੈ, ਝੋਨੇ ਦਾ ਜ਼ਰੂਰ ਕਰੋ।
ਕੋਈ ਗੱਲ ਨੀ, ਕਰੂੰਗਾ।
ਇੱਕ ਇਹ ਦੱਸੋ, ਪਿਛਲੇ ਵਾਰੀ ਉਹੀ ਜਿਹੜਾ ਛੱਬੀ ਬੋਲਿਆ ਸਰਕਾਰ ਨੇ, ਯੂਨੀਵਰਸਿਟੀ ਦਾ ਬੀ ਹੈ, ਉਹ ਛੈਲਰ ਵਾਲੇ ਲੈਂਦੇ ਨਹੀਂ ਸੀ, ਸਾਤੋਂ ਦਸ ਦਸ ਕਿਲੋ ਕਾਟ ਲਈ ਹੈ।
ਨਹੀਂ, ਮੈਂ ਤਾਂ ਇੱਥੇ ਲੱਗਣ ਨਹੀਂ ਦਿੱਤੀ।
ਚਲੋ ਤੁਸੀਂ ਬਹੁਤ ਲੱਗੀ ਹੈ।
ਯਾਰ
ਇੱਕ ਲਾਸਟ ਤੇ ਹੋਰ ਜੀ ਇੱਕ ਨਵਾਂ ਮੁੱਦਾ ਚੱਲ ਰਿਹਾ ਐਮਐਲਏ ਸਾਹਿਬ, ਇੱਕ ਮੰਡ- ਅਹ ਇਸ ਵਾਰੀ ਨਾ ਨਵੀਂ ਬਿਮਾਰੀ ਆਈ ਹੈ ਕਣਕ ਨੂੰ, ਕਰਨਾਲ ਬੰਟ ਦੇ ਨਾਂ ਦੇ ਉੱਤੇ, ਸ਼ਾਇਦ ਤੁਹਾਡੀ ਨਿਗਾਹ ਦੇ ਵਿੱਚ ਆਈ ਹੈ।
ਮੇਰੇ ਧਿਆਨ ਚੋਂ ਪਾਸੇ ਹੋ ਗਈ।
ਬਹੁਤ ਸਾਰੀਆਂ ਕਣਕਾਂ ਨੇ ਜਿਹੜੀਆਂ ਦਾਣਾ ਕਾਲੀ।
ਜਿਹੜੀ ਉਹ ਕਾਲੀ
ਹਾਂ, ਕਾਲੀ, ਹਾਂਜੀ।
ਉਹਦੇ ਬਾਰੇ ਜ਼ਰੂਰ ਸਰਕਾਰ ਨੂੰ ਗੌਰ ਕਰਨੀ, ਕਿਉਂਕਿ ਲੋਕ ਵਿਚਾਰੇ ਇੱਕ ਤਾਂ ਵਿੱਚ ਹਾਂ, ਵਿਕਣ ਦੇ ਵਿੱਚ ਦਿੱਕਤ ਆ ਰਹੀ ਹੈ।
ਕੱਲ ਮੇਰੇ ਧਿਆਨ ਚ ਆਈ। Problem ਆ।
ਹਾਂ, ਦੂਸਰੀ ਗੱਲ ਹੈ ਜਦੋਂ ਰੇਟ ਦਾ ਕੱਟ ਲੱਗਦਾ ਤਾਂ ਉਹ ਲੋਕਾਂ ਨੂੰ ਜ਼ਰੂਰ ਉਹਦੇ ਵਿੱਚ
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਠਾਊਂਗਾ ਜੀ, ਠਾਊਂਗਾ। ਕੋਈ ਗੱਲ ਨਹੀਂ ਭਾਈ ਸਾਹਿਬ।
ਠੀਕ ਹੈ ਜੀ।
ਬਹੁਤ ਹਮਦਰਦੀ ਹੈ ਤੁਹਾਡੇ ਨਾਲ।
ਤੁਹਾਡਾ ਵੀ ਕੀ ਉਹ ਨਾ ਜਦੋਂ ਸਰਕਾਰ ਦਾ ਯੂਨੀਵਰਸਿਟੀ ਨੇ ਬੀ ਡਿਕਲੇਅਰ ਕਰਤਾ, ਫਿਰ ਸ਼ੈਲਰਾਂ ਵਾਲੇ ਜਿਵੇਂ ਉਹਨੂੰ ਤਾਕਤ ਵੀ ਕੱਟ ਹੈ ਤੇ ਉਹਨੂੰ ਕੱਟ ਕਿਉਂ, ਮੰਨ ਲਓ ਉਹਨੂੰ ਕਿਉਂ ਨਹੀਂ ਲਿਆ ਪਿਛਲੇ ਸਾਲ ਛੱਬੀ ਨੂੰ?
ਠੀਕ ਹੈ ਜੀ। ਛੱਬੀ ਨੂੰ ਲੈਣਾ ਚਾਹੀਦਾ ਨਹੀਂ, ਪਰ ਮੈਨੂੰ ਜਿਹੜਾ ਜਿਹੜਾ ਮੇਰੇ ਧਿਆਨ ਚ ਆ ਗਿਆ ਭਾਈ ਸਾਹਿਬ, ਉਹ ਤਾਂ ਨਹੀਂ ਮੈਂ ਲੱਗਣ ਦਿੱਤਾ।
ਚਲੋ
ਨਹੀਂ, ਬਹੁਤ ਜਗ੍ਹਾ ਤੇ ਲੱਗਿਆ ਜੀ।
ਨਿਕਲ ਗਿਆ, ਉਹ ਹੋ ਗਿਆ।
ਚਲੋ ਕੋਈ ਨਹੀਂ, ਯਾਰ ਥੋੜੇ ਧਿਆਨ ਚ ਕਰਾ ਦਾਂਗੇ।
ਮੈਂ ਖਿਆਲ ਖਿਆਲ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗਿੱਦੜਬਾਹਾ ਬਲਾਕ ਦੇ ਪਿੰਡ ਗੁਰੂਸਰ ਦੇ ਵਿੱਚ ਖੜੇ ਸੀ। ਕਿਸਾਨ ਵੀਰੋ, ਤੁਹਾਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਆਪਣਾ ਖਨੌਰੀ ਬਾਰਡਰ ਤੇ ਬਹੁਤ ਵਧੀਕੀਆਂ ਕੀਤੀਆਂ, ਆਪਣੇ ਮੋਰਚੇ ਨੂੰ ਪਿੱਠ 'ਚ ਛੁਰਾ ਮਾਰ ਕੇ ਸਾਡੇ ਉਠਾਇਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਫਿਰ ਹਾਈਬ੍ਰਿਡ ਝੋਨੇ ਦਾ ਹੁਣ ਵੀ ਬੀ ਬੈਨ ਕਰ ਦਿੱਤਾ ਤੇ ਹੋਰ ਵੀ ਜਦੋਂ ਸਰਕਾਰ 'ਚ ਕਿਤੇ ਵੀ ਰੋਸ ਮੁਜ਼ਾਹਰਾ ਧਰਨਾ ਕਰਦੇ ਆ ਤੇ ਇਹਨਾਂ ਦੇ ਲੀਡਰ ਬੋਲਦੇ ਨੇ ਕਿ ਇਹ ਤਾਂ ਵਿਹਲੜ ਲੋਕ ਫਿਰਦੇ ਨੇ, ਤਾਂ ਸਾਡੇ ਮਨ ਦੇ ਵਿੱਚ ਕਈ ਸਾਰੇ ਸਵਾਲ ਸੀ। ਸੋ ਅੱਜ ਅਸੀਂ ਬੇਸ਼ੱਕ ਸਾਡੇ ਕੋਲੇ ਸਾਡੇ ਕਿਸਾਨਾਂ ਨੂੰ ਸਿਰ ਖੁਰਕਣ ਦਾ ਸਮਾਂ ਨਹੀਂ ਹੈ, ਮੰਡੀਆਂ ਦੇ ਵਿੱਚ ਇੰਨੀ ਜ਼ਿਆਦਾ ਕਣਕ ਦੀ ਆਮਦ ਹੋ ਰਹੀ ਆ, ਖੇਤਾਂ 'ਚ ਤੂੜੀ ਬਣ ਰਹੀ ਆ, ਪਰ ਫਿਰ ਵੀ ਸਾਡੇ ਅਹ, ਬਲਾਕ ਦੇ ਵਿੱਚੋਂ ਵੱਡੀ ਗਿਣਤੀ ਸਾਡੇ ਵੀਰ ਕਿਸਾਨ ਇੱਥੇ ਇਕੱਠੇ ਹੋਏ ਤੇ ਅਸੀਂ ਇੱਥੇ ਜਿਹੜਾ ਐਮਐਲਏ ਆ ਅਹ, ਡਿੰਪੀ ਢਿੱਲੋਂ, ਉਸ ਨੂੰ ਇੱਥੇ ਰੋਕ ਕੇ ਸਵਾਲ ਕੀਤੇ ਸੀ। ਜਿੰਨੇ ਸਾਡੇ ਸਵਾਲ ਸੀ ਸਾਰੇ ਉਹਨਾਂ ਨੂੰ ਰੋਕ ਕੇ ਦੱਸੇ ਨੇ ਕਿ ਸਾਡੀਆਂ ਆਹ ਆਹ ਮੁਸ਼ਕਲਾਂ ਨੇ, ਆਹ ਤੁਸੀਂ ਧੱਕੇ ਕੀਤੇ ਨੇ, ਤੇ ਉਹ ਇਹਨਾਂ ਦਾ ਜਿਹੋ ਜਿਹਾ ਵੀ ਉਹਨਾਂ ਦਾ ਬਣਦਾ ਸੀ ਜਵਾਬ ਦੇ ਕੇ ਗਏ ਨੇ। ਤਾਂ ਚਲ ਵਧੀਆ ਹੋਇਆ ਕਿ ਉਹਨਾਂ ਸਾਡੀ ਗੱਲ ਧਿਆਨ ਦੇ ਨਾਲ ਸੁਣ ਲਈ ਤੇ ਸਾਡੇ ਸਵਾਲਾਂ ਦਾ ਜਵਾਬ ਉਹ ਕਹਿੰਦੇ ਨੇ ਕਿ ਅਸੀਂ ਰੱਖਾਂਗੇ ਸੀਐਮ ਕੋਲੇ। ਅਗਰ ਉਹ ਸੀਐਮ ਮਾਨ ਸਾਹਿਬ ਦੇ ਕੋਲੇ ਇਹ ਗੱਲਾਂ ਸਾਰੀਆਂ ਰੱਖਦੇ ਨੇ, ਉਹ ਇਹਦਾ ਪ੍ਰੋਪਰ ਹੱਲ ਕਰਦੇ ਨੇ। ਖਾਸ ਕਰਕੇ ਚਲੋ ਜਿਹੜਾ ਸਮਾਂ ਬੀਤ ਗਿਆ ਉਹਦੀ ਤਾਂ ਮੈਂ ਨਹੀਂ ਗੱਲ ਕਰਦਾ, ਹੁਣ ਹਾਈਬ੍ਰਿਡ ਝੋਨੇ ਤੇ ਇੱਥੇ ਜ਼ਰੂਰ ਗੱਲ ਕਰਦੇ ਹਾਂ ਕਿ ਹਾਈਬ੍ਰਿਡ ਝੋਨੇ ਦਾ ਵੀ ਹਰ ਹਾਲਤ ਦੇ ਵਿੱਚ ਸਰਕਾਰ ਨੂੰ ਦੇਣਾ ਚਾਹੀਦਾ, ਤੇ ਨਹੀਂ ਤਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਮਾੜੇ ਨੇ ਉੱਥੇ ਹੋਰ ਕੋਈ ਫਸਲ ਹੋਣੀ ਨਹੀਂ, ਹਾਈਬ੍ਰਿਡ ਨੇ ਬੀਜਣ ਨਹੀਂ ਦੇਣਾ, ਤਾਂ ਉਹ ਲੋਕ ਫਿਰ ਮਜਬੂਰ ਹੋ ਜਾਣਗੇ, ਫਾਈਨੈਂਸ਼ੀਅਲ ਤੌਰ ਤੇ ਇੰਨੇ ਕਮਜ਼ੋਰ ਹੋਣਗੇ ਕਿ ਉਹਨਾਂ ਨੂੰ ਖੁਦਕੁਸ਼ੀਆਂ ਕਰਨੀਆਂ ਪੈ ਜਾਣ, ਤੇ ਉਹਦਾ ਇੱਕ ਇੱਕ ਬੰਦੇ ਦਾ ਜਿਹੜਾ ਜ਼ਿੰਮੇਵਾਰ ਆ ਇਹ ਪੰਜਾਬ ਸਰਕਾਰ ਹੋਊਗੀ ਇੱਥੋਂ ਦੀ। ਦੂਸਰੀ ਗੱਲ ਆ, ਸਾਡੇ ਜਿਹੜੇ ਖੇਤਾਂ ਦੇ ਵਿੱਚ ਅੱਗ ਲੱਗ ਰਹੀ ਆ, ਅੱਗ ਲੱਗਣ ਦੇ ਕਾਰਨ ਤਾਂ ਭਾਵੇਂ ਕਈ ਨੇ, ਉਹਦੇ ਕਿਤੇ ਕਿਤੇ ਨਾ ਬਿਜਲੀ ਮਹਿਕਮਾ ਵੀ ਮਤਲਬ ਉਹਦੇ ਵਿੱਚ ਕਿਤੇ ਨਾ ਕਿਤੇ ਦੋਸ਼ੀ ਬਣਦਾ ਗਾ, ਤੇ ਹੋਰ ਵੀ ਬਹੁਤ ਸਾਰੇ ਕਾਰਨ ਨੇ। ਪਰ ਸਰਕਾਰ ਨੂੰ ਵੀ ਅਸੀਂ ਪੁੱਛਦੇ ਹਾਂ ਕਿ ਯਾਰ ਜਦੋਂ ਸੈਟੇਲਾਈਟ ਰਾਹੀਂ ਤੁਸੀਂ ਸਾਡਾ ਖੇਤਾਂ ਦੇ ਵਿੱਚ ਛੋਟੀ ਜੀ ਇੱਕ ਖਾਲ ਸਵਾਰ ਕੇ ਅਸੀਂ ਢੇਰੀ ਨੂੰ ਵੀ ਘਾਹ ਦੀ ਨੂੰ ਅੱਗ ਲਾ ਦਿੰਦੇ ਤੇ ਉਹਦੇ ਉੱਤੇ ਤੁਸੀਂ ਸਾਡੇ ਕੇਸ ਕਰ ਦਿੰਦੇ ਹੋ, ਤੇ ਹੁਣ ਹਜ਼ਾਰਾਂ ਹਜ਼ਾਰਾਂ ਏਕੜ ਮੱਚੀ ਨੇ, ਸੌ ਸੌ ਏਕੜ ਮੱਚੀ ਦੇ ਫਸਲ, ਉੱਥੇ ਤੁਹਾਨੂੰ ਪਤਾ ਨਹੀਂ ਲੱਗਦਾ। ਇਹ ਉੱਥੋਂ ਫੋਨ ਕਰ ਕਰਕੇ ਲੋਕ ਸੱਦਦੇ ਨੇ ਵੀ ਫਾਇਰ ਬ੍ਰਿਗੇਡਾਂ ਇੱਥੇ ਹੁਣ, ਲੋਕ ਵਿਚਾਰੇ ਆਪ ਦਾ ਉਹਦੇ ਟਰੈਕਟਰ ਟਰਾਲੀਆਂ ਨਾਲ ਪਾਣੀ ਜਾ ਕੇ ਬੁਝਾਉਂਦੇ ਨੇ। ਤਾਂ ਇਸ ਕਰਕੇ ਸਰਕਾਰ ਆ ਜਿਹੜੀ ਮਤਲਬ ਉਹ ਇਹਨਾਂ ਵੱਲ ਧਿਆਨ ਦੇਵੇ, ਇਹਨਾਂ ਚੀਜ਼ਾਂ ਵੱਲ, ਕਿਸਾਨਾਂ ਦੀ ਮਜਬੂਰੀ ਨੂੰ ਸਮਝੇ, ਪੁੱਤਾਂ ਵਰਗੀ ਜਿਹੜੀ ਫਸਲ ਪੱਕੀ ਹੋਈ ਆ ਉਹਨੂੰ ਬਚਾਉਣ ਦੀ ਸਰਕਾਰ ਮਦਦ ਕਰੇ। ਇੱਕ ਅਸੀਂ ਹੋਰ ਗੱਲ ਉਹਨਾਂ ਕੋਲੇ ਰੱਖੀ ਹੈਗੀ ਆ ਵੀ ਜਿਹੜੀ ਇਸ ਵਾਰੀ ਕਰਨਾਲ ਬੰਟ ਬਿਮਾਰੀ ਆਈ ਆ, ਉਹ ਕੁਦਰਤੀ ਬਿਮਾਰੀ ਆਈ ਇਸ ਵਾਰੀ, ਬ- ਬਹੁਤ ਸਾਰੀਆਂ ਕਣਕਾਂ ਖਰਾਬ ਹੋ ਗਈਆਂ ਨੇ ਖੇਤਾਂ ਦੇ ਵਿੱਚ। ਤਾਂ ਕਰਨਾਲ ਬੰਟ ਦਾ ਜਿਹੜਾ ਰੇਟ ਹੈ ਉਹ ਚੌਵੀ ਸੌ ਜਿਹੜਾ ਆਪਣਾ ਐਮਐਸਪੀ ਵਿੱਚ ਉਹ ਤੇ ਸਰਕਾਰ ਨਹੀਂ ਖਰੀਦ ਰਹੀ। ਤਾਂ ਸਾਡੀ ਇਹ ਵੀ ਪੁਰਜੋਰ ਮੰਗ ਅਸੀਂ ਸਰਕਾਰ ਤੋਂ ਕਰਦੇ ਹਾਂ ਕਿ ਉਸ ਕਣਕ ਨੂੰ ਜਿੰਨੇ ਵੀ ਘੱਟ ਰੇਟ ਦੇ ਉੱਤੇ ਵਪਾਰੀ ਖਰੀਦਦੇ ਨੇ ਤੇ ਜਿਹੜਾ ਉਹਦਾ ਬਣਦਾ ਮੁਆਵਜ਼ਾ ਉਹ ਕਿਸਾਨਾਂ ਨੂੰ ਜ਼ਰੂਰ ਸਰਕਾਰ ਨੂੰ ਕੰਪਨਸੇਟ ਕਰਨਾ ਚਾਹੀਦਾ ਜਾਂ ਦੇਖਣਾ ਚਾਹੀਦਾ ਕਿ ਇਹ ਕਿਸਾਨਾਂ ਦਾ ਸਿੱਧਾ ਲਾਸ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।